ਰੁੱਖ ਲਗਾਓ ਤੇ ਵਾਤਾਵਰਣ ਬਚਾਓ, ਇਹ ਸ਼ਬਦ ਜਿਹੜੇ ਨੇ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਸਮੇਂ ਤੇ ਰੁੱਖਾਂ ਲਗਾਉਣ ਦੇ ਲਈ ਤੇ ਵਾਤਾਵਰਣ ਨੂੰ ਸੁਰੱਖਿਅਤ ਰੱਖਣ ਦੇ ਲਈ ਮੁਹਿੰਮ ਦੇ ਵਿੱਚ ਕਹੇ ਜਾਂਦੇ ਨੇ। ਪਰ ਕੀ ਹੋਵੇ ਜੇਕਰ ਸਰਕਾਰੀ ਵਿਭਾਗ ਦੇ ਕਰਮਚਾਰੀ ਹੀ ਰੁੱਖ ਜਿਹੜੇ ਨੇ ਉਹ ਕੱਟਣ ਲੱਗ ਜਾਣ? ਜੀ ਹਾਂ, ਪਠਾਨਕੋਟ ਦੇ ਢਾਕੀ ਰੋਡ ਵਿਖੇ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ, ਜਿੱਥੇ ਕਿ ਅ, ਰੇਲਵੇ ਦੀ ਪ੍ਰਾਪਰਟੀ ਦੇ ਅੰਦਰ ਹੀ ਰੇਲਵੇ ਕਰਮਚਾਰੀਆਂ ਦੇ ਵੱਲੋਂ ਅਜਿਹਾ ਕੁਝ ਕਰਕੇ ਦਿਖਾਇਆ, ਜਿਸ ਦੇ ਨਾਲ ਅ, ਜਨਤਾ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਵੀ ਦੇਖਣ ਨੂੰ ਮਿਲ ਰਿਹਾ ਤੇ ਵੱਡੇ ਸਵਾਲ ਵੀ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤਨੂ ਦੇ ਰੁੱਖ ਨੂੰ ਜਿਹੜਾ ਹੈ ਰੇਲਵੇ ਕਰਮਚਾਰੀਆਂ ਦੇ ਵੱਲੋਂ ਕੱਟਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, 7C news ਤੁਹਾਨੂੰ ਇਸ ਸਮੇਂ ਦੀ ਵੱਡੀ ਖਬਰ ਦਿਖਾ ਰਿਹਾ ਹੈ। ਪਠਾਨਕੋਟ ਦੇ ਵਿੱਚ ਇਹ ਅ, ਜਿਹੜੀ ਅ, ਵਿਭਾਗ ਹੈ, ਰੇਲਵੇ ਵਿਭਾਗ ਹੈ, ਉਹਨਾਂ ਦੇ ਕਰਮਚਾਰੀਆਂ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤੇ ਉੱਥੇ ਹੀ ਜਦੋਂ ਉਹਨਾਂ ਤੋਂ ਸਵਾਲ ਜਵਾਬ ਕੀਤੇ ਗਏ ਸਾਡੇ ਵੱਲੋਂ, ਤਾਂ ਉਹਨਾਂ ਨੇ ਕਿਹਾ ਕਿ ਇਹ ਜੰਗਲਾਤ ਵਿਭਾਗ ਦੇ ਵੱਲੋਂ ਕੱਟਿਆ ਗਿਆ, ਸਾਡੇ ਵੱਲੋਂ ਨਹੀਂ ਕੱਟਿਆ ਗਿਆ। ਤੇ ਉਸ ਦੇ ਉੱਤੇ ਹੀ ਕਾਰਵਾਈ ਕਰਦੇ ਹੋਏ ਅਸੀਂ ਜਦੋਂ ਜੰਗਲਾਤ ਵਿਭਾਗ ਦੇ ਡੀਐਫਓ ਧਰਮਵੀਰ ਸਿੰਘ ਦੇ ਨਾਲ ਗੱਲ ਧਰਮਵੀਰ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਇਹ ਕਾਰਵਾਈ ਨਹੀਂ ਕੀਤੀ ਗਈ ਹੈ, ਸਾਨੂੰ ਇਸ ਦਾ ਅ, ਕੋਈ ਵੀ ਜਾਣਕਾਰੀ ਨਹੀਂ ਹੈ, ਨਾ ਕਿ ਇਹ ਸਾਡੇ ਪ੍ਰਾਪਰਟੀ ਦੇ ਅੰਦਰ ਜਿਹੜਾ ਹੈ ਇਹ ਰੁੱਖ ਆਉਂਦਾ ਹੈ, ਨਾ ਇਹ ਜਗ੍ਹਾ ਆਉਂਦੀ ਹੈ। ਇਹ ਜਗ੍ਹਾ ਤੇ ਰੁੱਖ ਜਿਹੜਾ ਹੈ ਰੇਲਵੇ ਪ੍ਰਾਪਰਟੀ ਦੇ ਅੰਦਰ ਆਉਂਦਾ ਹੈ ਤੇ ਸਾਡੇ ਵੱਲੋਂ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਤੇ ਉੱਥੇ ਹੀ ਰੇਲਵੇ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ ਅਜਿਹਾ ਕਰਕੇ ਦਿਖਾਇਆ ਗਿਆ, ਜਿਸ ਦੇ ਨਾਲ ਪੰਜਾਬ ਸਰਕਾਰ ਦੇ ਨਾਲ ਨਾਲ ਵਿਭਾਗ ਦੇ ਉੱਤੇ ਵੀ ਵੱਡੇ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ। ਤੇ ਰੁੱਖ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਜਦਕਿ ਇਹ ਸਟ੍ਰਿਕਟਲੀ ਪ੍ਰੋਹਿਬਿਟਡ ਹੈ ਤੇ ਉੱਥੇ ਹੀ ਰੇਲਵੇ ਵਿਭਾਗ ਦੇ ਵੱਲੋਂ ਇਹ ਰੁੱਖ ਨੂੰ ਛਾਂਗਿਆ ਨਹੀਂ ਗਿਆ ਬਲਕਿ ਕੱਟਿਆ ਗਿਆ। ਤਨੂ ਦਾ ਰੁੱਖ ਜਿਹੜਾ ਹੈ ਉਹ ਪਠਾਨਕੋਟ ਦੇ ਟਾਕੀ ਰੋਡ ਵਿਖੇ ਕੱਟਿਆ ਗਿਆ। ਤੇ ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਤੇ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਕਰੋ ਸ਼ੇਅਰ।
नहीं नहीं, जो मैटर की आप जो डिस्कशन कर रहे हो, जिसकी बात कर रहे हो, वहाँ पे ना तो कोई फॉरेस्ट का एरिया, ना कोई हमारा कोई पेड़ वहाँ पे है। और इसके रिगार्डिंग जो है हमारे पास ना ही कोई कभी कोई एप्लीकेशन आई हुई है ऐसे कोई पेड़ काटने की, ना ही कोई वन विभाग का कर्मचारी वहाँ पे कोई पेड़ काटने के लिए गया है। ये जो है जिस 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 भी डिपार्टमेंट की लैंड पड़ती है, जिसके अभी ये प्रॉपर्टी है, उनके वो लोग कार्रवाई करनी पड़ती है। फॉरेस्ट डिपार्टमेंट का इसमें कोई रोल नहीं है जी। देखो, फॉरेस्ट डिपार्टमेंट तभी कार्रवाई कर सकता है जब उसमें फॉरेस्ट के एक्ट लगते हों। और जो फॉरेस्ट के एक्ट हैं वो उसी पे लगते हैं जहाँ पे फॉरेस्ट की लैंड है। जहाँ पे फॉरेस्ट की लैंड होती है और जहाँ पे ट्रीज़ होते हैं, वो सारे के सारे ट्रीज़ जो है उनकी शुमारी की होती है, नंबरिंग उन पे लगे रहते हैं। और ये जो एरिया है ये फॉरेस्ट डिपार्टमेंट के कोल नहीं आंदा है, मे बी म्यूनसिपलिटी का या जो भी रेलवे की प्रॉपर्टी हो सकती है। तो ये कार्रवाई जो है ना वो लोग करनी बनती है जी।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।